ਦੋਸਤੋ, ਧਰਤੀ ਉੱਤੇ ਇੱਕ ਮਨੁੱਖ ਦੇ ਜਨਮ ਤੋਂ ਪਹਿਲਾਂ ਤੋਂ ਹੀ ਲੈ ਕੇ ਮਰਨ ਤੱਕ ਬਹੁਤ ਸਾਰੀਆਂ ਰਸਮਾਂ ਰਿਵਾਜ ਸਮਾਜ ਵੱਲੋਂ ਨਿਭਾਏ ਜਾਂਦੇ ਹਨ। ਕਈ ਰਸਮਾਂ ਤਾਂ ਇਹੋ ਜਿਹੀਆਂ ਵੀ ਹਨ ਜੋ ਇਨਸਾਨ ਦੇ ਮਰਨ ਤੋਂ ਬਾਅਦ ਵੀ ਨਿਭਾਈਆਂ ਜਾਂਦੀਆਂ। Punjab ਵਿੱਚ ਤੁਸੀਂ ਇੱਕ ਅਜੀਬ ਰਿਵਾਜ ਦੇਖਿਆ ਹੋਣਾ ਕਿ ਜਦੋਂ ਵੀ ਕੋਈ ਔਰਤ ਬਜ਼ੁਰਗ ਹੋ ਕੇ ਜਾਂ ਫਿਰ ਬੁਢਾਪੇ ਤੋਂ ਪਹਿਲਾਂ ਹੀ ਅਕਾਲ ਚਲਾਣਾ ਕਰ ਜਾਂਦੀ, ਤਾਂ ਉਸ ਦੀ ਅੰਤਿਮ ਯਾਤਰਾ ਵੇਲੇ ਪਾਇਆ ਜਾਣ ਵਾਲਾ ਉਸ ਉੱਤੇ ਕਫਨ ਉਸ ਦੇ ਪੇਕੇ ਪਰਿਵਾਰ ਦੇ ਲੋਕ ਹੀ ਲੈ ਕੇ ਆਉਂਦੇ ਹਨ। ਅਜਿਹਾ ਕਿਉਂ ਹੈ? ਕੀ ਹੈ ਇਸ ਰਸਮ ਦਾ ਪਿਛੋਕੜ? ਇਹ ਰਸਮ ਕਦੋਂ ਅਤੇ ਕਿਉਂ ਸ਼ੁਰੂ ਹੋਈ ਸੀ? ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਪਰ ਸਭ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਸ਼ਾਇਦ ਇਹ ਅੱਜ ਨਿਭਾਈਆਂ ਜਾਂਦੀਆਂ ਰਸਮਾਂ ਅੱਜ ਤੋਂ ਸੈਂਕੜੇ ਸਾਲ ਪਹਿਲਾਂ ਸਾਡੇ ਬਜ਼ੁਰਗਾਂ ਵੱਲੋਂ ਬਣਾਈਆਂ ਗਈਆਂ ਸਨ। ਬੇਸ਼ੱਕ ਅੱਜ ਦੇ ਦੌਰ ਵਿੱਚ ਇਹਨਾਂ ਰਸਮਾਂ ਦੀ ਅਹਿਮੀਅਤ ਘਟਦੀ ਜਾ ਰਹੀ ਹੈ, ਪਰ ਕੋਈ ਵੇਲਾ ਸੀ ਜਦੋਂ ਇਹੀ ਰਸਮਾਂ ਸਮਾਜ ਦੇ ਤਾਣੇ-ਬਾਣੇ ਨੂੰ ਬੰਨ੍ਹ ਕੇ ਰੱਖਦੀਆਂ ਸਨ। ਔਰਤ ਦੀ ਮੌਤ ਤੇ ਉਸ ਦਾ ਕਫਨ ਉਸ ਦੇ ਪੇਕੇ ਹੀ ਕਿਉਂ ਲੈ ਕੇ ਆਉਂਦੇ? ਇਸ ਰਸਮ ਬਾਰੇ ਜਿੰਨੇ ਵੀ ਵਿਦਵਾਨਾਂ ਨੇ ਅੱਜ ਤੱਕ ਲਿਖਿਆ ਹੈ, ਉਹਨਾਂ ਸਾਰਿਆਂ ਵਿੱਚੋਂ ਤਿੰਨ ਕਾਰਨ ਅਜਿਹੇ ਹਨ ਜੋ ਸਾਰੇ ਵਿਦਵਾਨਾਂ ਦੇ ਸਾਂਝੇ ਹਨ, ਜੋ ਸ਼ਾਇਦ ਕੁਝ ਹੱਦ ਤੱਕ ਠੀਕ ਵੀ ਹਨ। ਇੱਕ ਵਿਦਵਾਨ ਔਰਤ ਦੇ ਪੇਕਿਆਂ ਤੋਂ ਆਉਣ ਵਾਲੇ ਕਫਨ ਨੂੰ ਦਾਜ ਦੀ ਆਖਰੀ ਕਿਸ਼ਤ ਦੱਸਦਾ ਹੈ। ਆਓ ਪਹਿਲਾਂ ਉਹਨਾਂ ਤਿੰਨ ਕਾਰਨਾਂ ਬਾਰੇ ਜਾਣਦੇ ਹਾਂ। ਜਿਸ ਵੇਲੇ ਔਰਤ ਆਪਣੇ ਵਿਆਹ ਤੋਂ ਬਾਅਦ ਪਤੀ ਦੇ ਨਾਲ ਜ਼ਿੰਦਗੀ ਦੇ ਇੱਕ ਨਵੇਂ ਪੰਥ ਦੀ ਸ਼ੁਰੂਆਤ ਕਰਦੀ ਹੈ, ਹਰ ਔਂਕੜ ਨੂੰ ਖਿੜੇ ਮੱਥੇ ਪ੍ਰਵਾਨ ਕਰਦੇ ਹੋਏ ਔਰਤ ਆਪਣੇ ਪਤੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਦੀ ਹੈ। ਇੰਨਾ ਹੀ ਨਹੀਂ, ਔਰਤ ਆਪਣੇ ਪਤੀ ਦੀ ਵੰਸ਼ ਨੂੰ ਅੱਗੇ ਤੋਰਦੇ ਹੋਏ ਮਾਣ ਮਰਿਆਦਾ ਵਿੱਚ ਰਹਿ ਕੇ ਆਪਣੇ ਸਹੁਰੇ ਪਰਿਵਾਰ ਦੀ ਸਮਾਜ ਵਿੱਚ ਇੱਜ਼ਤ ਨੂੰ ਹੋਰ ਉੱਚਾ ਚੁੱਕਦੀ ਹੈ। ਇੰਨਾ ਕੁਝ ਕਰਕੇ ਵੀ ਜਦੋਂ ਔਰਤ ਬੁਢਾਪੇ ਵਿੱਚ ਬਜ਼ੁਰਗ ਹੋ ਕੇ ਮਰ ਜਾਂਦੀ, ਤਾਂ ਉਸ ਵਕਤ ਸਮਾਜ ਉਸ ਦੇ ਪੇਕਿਆਂ ਦੇ ਘਰੋਂ ਆਉਣ ਵਾਲੇ ਕਫਨ ਦੀ ਉਡੀਕ ਕਰਦਾ ਹੈ, ਜੋ ਅੰਤਮ ਯਾਤਰਾ ਵਿੱਚ ਉਸ ਨੂੰ ਪਹਿਨਾਇਆ ਜਾਂਦਾ। ਜਿਵੇਂ ਇੱਕ ਵਿਦਵਾਨ ਇਸ ਨੂੰ ਦਾਜ ਦੀ ਆਖਰੀ ਕਿਸ਼ਤ ਦੱਸਦਾ, ਪਰ ਇਹ ਗੱਲ ਬਿਲਕੁਲ ਜਾਇਜ਼ ਨਹੀਂ। ਜਿਸ ਔਰਤ ਨੇ ਆਪਣੇ ਪਤੀ ਦੇ ਘਰ ਵਿੱਚ ਸਾਰੀ ਉਮਰ ਗੁਜ਼ਾਰੀ ਹੋਵੇ, ਘਰ ਬਣਾਇਆ ਹੋਵੇ, ਆਪਣੇ ਹੱਥੀਂ ਮਿਹਨਤ ਕੀਤੀ ਹੋਵੇ, ਕੀ ਉਹ ਆਪਣੀ ਆਖਰੀ ਯਾਤਰਾ ਲਈ 5 ਗਜ ਕੱਪੜਾ ਵੀ ਨਹੀਂ ਜੋੜ ਸਕੀ? ਕੀ ਉਹ ਆਪਣੇ ਵਾਸਤੇ ਕਫਨ ਦਾ ਕੱਪੜਾ ਵੀ ਨਹੀਂ ਖਰੀਦ ਕੇ ਰੱਖ ਸਕੀ? ਇਹ ਗੱਲ ਬਿਲਕੁਲ ਵੀ ਜਾਇਜ਼ ਨਹੀਂ। ਅਸਲ ਵਿੱਚ ਪੇਕਿਆਂ ਤੋਂ ਆਉਣ ਵਾਲੇ ਕਫਨ ਦੇ ਕੱਪੜੇ ਔਰਤ ਦੇ ਪੇਕਿਆਂ ਦੇ ਨਾਲ ਖੂਨ ਦੇ ਰਿਸ਼ਤੇ ਨੂੰ ਜੋੜ ਕੇ ਰੱਖਦੇ ਹਨ। ਜਿਸ ਵੇਲੇ ਪੁਰਾਤਨ ਸਮਿਆਂ ਵਿੱਚ ਇਹ ਰਸਮ ਹੋਂਦ ਵਿੱਚ ਆਈ, ਉਸ ਵਕਤ ਮਨੁੱਖ ਦਾ ਜੀਵਨ ਪੱਧਰ ਅੱਜ ਦੇ ਤਾਣੇ-ਬਾਣੇ ਵਰਗਾ ਨਹੀਂ ਸੀ। ਉਸ ਵਕਤ ਮਨੁੱਖ ਕੋਲ ਨਾ ਤਾਂ ਬਿਜਲੀ ਸੀ, ਨਾ ਫੋਨ ਸੀ, ਨਾ ਆਵਾਜਾਈ ਲਈ ਕੋਈ ਕਾਰ ਬੱਸ।
ਪਰ ਧੀਆਂ ਪੁੱਤਰਾਂ ਦਾ ਮੋਹ ਅੱਜ ਨਾਲੋਂ ਕਿਤੇ ਵੱਧ ਸੀ। ਪੁਰਾਣੇ ਸਮਿਆਂ ਵਿੱਚ ਜਦੋਂ ਵੀ ਧੀ ਵਿਆਹੀ ਹੋਈ ਆਪਣੇ ਸਹੁਰੇ ਘਰ ਜਾਂਦੀ, ਉਦੋਂ ਸਾਲ ਵਿੱਚ ਇੱਕ ਅੱਧੀ ਵਾਰ ਜਾਂ ਤਾਂ ਧੀ ਪੇਕੇ ਆਉਂਦੀ ਜਾਂ ਫਿਰ ਸਾਲ ਵਿੱਚ ਇੱਕ ਅੱਧੀ ਵਾਰ ਹੀ ਪੇਕਾ ਪਰਿਵਾਰ ਕੁੜੀ ਦੇ ਸਹੁਰੇ ਜਾ ਕੇ ਉਸ ਨੂੰ ਮਿਲ ਕੇ ਆਉਂਦਾ ਸੀ। ਪਰ ਇੰਨੀ ਦੂਰੀ ਹੋਣ ਦੇ ਬਾਵਜੂਦ ਸਾਡੀਆਂ ਇਹ ਪੁਰਾਤਨ ਰਸਮਾਂ ਸਾਨੂੰ ਆਪਸ ਵਿੱਚ ਜੋੜ ਕੇ ਰੱਖਦੀਆਂ ਸਨ। ਉਸੇ ਤਰ੍ਹਾਂ ਹੀ ਇਹ ਕਫਨ ਦੀ ਰਸਮ ਹੈ। ਜੋ ਕੋਈ ਔਰਤ ਮਰ ਜਾਂਦੀ ਸੀ ਤਾਂ ਉਸ ਦਾ ਸਹੁਰਾ ਪਰਿਵਾਰ ਉਸ ਦੇ ਪੇਕੇ ਪਰਿਵਾਰ ਦੀ ਉਡੀਕ ਕਰਦਾ ਸੀ ਤੇ ਜਦੋਂ ਉਹ ਕਫਨ ਲੈ ਕੇ ਆਉਂਦੇ ਸਨ ਤਾਂ ਹੀ ਫਿਰ ਉਸ ਔਰਤ ਨੂੰ ਸ਼ਮਸ਼ਾਨ ਘਾਟ ਲਿਜਾਇਆ ਜਾਂਦਾ। ਸਹੁਰੇ ਪਰਿਵਾਰ ਵੱਲੋਂ ਪੇਕੇ ਪਰਿਵਾਰ ਨੂੰ ਸੁਨੇਹਾ ਭੇਜਿਆ ਜਾਂਦਾ। ਪਹਿਲਾਂ ਪੇਕਾ ਪਰਿਵਾਰ ਔਰਤ ਦੀ ਡੋਲੀ ਤੋਰਦਾ, ਫਿਰ ਅਖੀਰਲੇ ਸਮੇਂ ਉਸ ਦੀ ਅੰਤਿਮ ਯਾਤਰਾ ਵੀ ਪੇਕਾ ਪਰਿਵਾਰ ਹੀ ਆ ਕੇ ਤੋਰਦਾ ਸੀ, ਜਿਸ ਕਰਕੇ ਇੱਕ ਔਰਤ ਦੀ ਜ਼ਿੰਦਗੀ ਵਿੱਚ ਪੇਕਿਆਂ ਤੋਂ ਆਉਣ ਵਾਲੇ ਕਫਨ ਦੀ ਬਹੁਤ ਵੱਡੀ ਅਹਿਮੀਅਤ ਸੀ। ਦੂਜਾ ਕਾਰਨ ਇਹ ਕਿ ਜੇ ਕੋਈ ਦਾਜ ਦਾ ਲੋਭੀ ਆਪਣੀ ਨੂੰਹ ਨੂੰ, ਆਪਣੀ ਪਤਨੀ ਨੂੰ ਕਤਲ ਵੀ ਕਰ ਦਿੰਦਾ ਸੀ ਤਾਂ ਜਦੋਂ ਪੇਕਾ ਪਰਿਵਾਰ ਕਫਨ ਲੈ ਕੇ ਆਉਂਦਾ ਤਾਂ ਉਸ ਨੂੰ ਕਫਨ ਜਦੋਂ ਪਹਿਨਾਇਆ ਜਾਂਦਾ ਤਾਂ ਇਹ ਪਤਾ ਲੱਗ ਜਾਂਦਾ ਸੀ ਕਿ ਸਾਡੀ ਧੀ ਦੀ ਮੌਤ ਕਿਸੇ ਕੁਦਰਤੀ ਕਾਰਨ ਕਰਕੇ ਹੋਈ ਹੈ ਜਾਂ ਫਿਰ ਇਸ ਦਾ ਕਤਲ ਕੀਤਾ ਗਿਆ ਹੈ। ਇਸ ਪੱਖੋਂ ਵੀ ਕਫਨ ਬੜੀ ਵੱਡੀ ਮਹੱਤਤਾ ਰੱਖਦਾ। ਇਸੇ ਕਾਰਨ ਕਰਕੇ ਸਾਡੇ ਬਜ਼ੁਰਗਾਂ ਵੱਲੋਂ ਕਫਨ ਦੀ ਇਹ ਰਸਮ ਪੇਕੇ ਪਰਿਵਾਰ ਨਾਲ ਜੋੜ ਕੇ ਰੱਖੀ ਗਈ, ਕਿਉਂਕਿ ਅੱਜ ਦੇ ਸਮੇਂ ਵਾਂਗ ਉਦੋਂ ਕਿਹੜਾ ਕੋਈ ਮੋਬਾਈਲ ਫੋਨ ਜਾਂ ਫਿਰ ਗੱਲਬਾਤ ਦਾ ਕੋਈ ਹੋਰ ਸਾਧਨ ਸੀ ਜੋ ਇੱਕ ਧੀ ਆਪਣੇ ਮਾਂ-ਬਾਪ ਨੂੰ ਦੱਸ ਸਕਦੀ ਕਿ ਉਸ ਨਾਲ ਕੀ ਕੁਝ ਸਹੁਰੇ ਪਰਿਵਾਰ ਵਿੱਚ ਵਾਪਰ ਰਿਹਾ। ਤੀਜਾ ਕਾਰਨ ਵਿਦਵਾਨਾਂ ਵੱਲੋਂ ਇਹ ਦੱਸਿਆ ਗਿਆ ਹੈ ਕਿ ਜਿਸ ਘਰ ਵਿੱਚ ਕੋਈ ਬੱਚੀ ਪੈਦਾ ਹੋਈ ਹੈ, ਜਿੱਥੇ ਉਹ ਜਵਾਨ ਹੋਈ ਤੇ ਜਿੱਥੋਂ ਉਸ ਦੀ ਡੋਲੀ ਉੱਠੀ, ਜਿਸ ਪਰਿਵਾਰ ਵਿੱਚ ਇੱਕ ਕੁੜੀ ਨੇ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕੀਤੀ, ਉਸ ਲੜਕੀ ਦੇ ਅੰਤਿਮ ਸਮੇਂ ਵੀ ਉਸ ਦਾ ਪਰਿਵਾਰ ਕੋਲ ਹੋਣਾ ਜ਼ਰੂਰੀ ਹੈ, ਕਿਉਂਕਿ ਉਹ ਲੜਕੀ ਉਸੇ ਪਰਿਵਾਰ ਦੀ ਹੀ ਅੰਸ਼-ਬੰਸ਼ ਸੀ, ਉਸੇ ਪਰਿਵਾਰ ਦਾ ਹੀ ਖੂਨ ਸੀ, ਜਿਸ ਕਾਰਨ ਇਹ ਰਸਮ ਹੋਂਦ ਵਿੱਚ ਆਈ। ਪਹਿਲੇ ਸਮਿਆਂ ਦਾ ਜਦੋਂ ਕੋਈ ਲੜਕੀ ਦੀ ਮੌਤ ਹੁੰਦੀ ਤਾਂ ਪੇਕਾ ਪਰਿਵਾਰ ਇਕੱਲਾ ਕਫਨ ਲੈ ਕੇ ਨਹੀਂ ਸੀ ਆਉਂਦਾ। ਉਹ ਸਾਰੇ ਆਪਣੇ ਰਿਸ਼ਤੇਦਾਰ, ਸਾਰਾ ਆਪਣਾ ਸ਼ਰੀਕਾ ਕਬੀਲਾ, ਆਪਣੇ ਪਿੰਡ ਦੇ ਮੋਹਤਬਰ ਲੋਕਾਂ ਨੂੰ ਨਾਲ ਲੈ ਕੇ ਆਉਂਦੇ ਸਨ। ਜਦੋਂ ਇੰਨੇ ਜਾਣੇ ਇਕੱਠੇ ਹੋ ਕੇ ਲੜਕੀ ਦੇ ਸਹੁਰੇ ਪਹੁੰਚਦੇ ਸਨ ਤਾਂ ਸਹੁਰੇ ਪਰਿਵਾਰ ਨੂੰ ਵੀ ਪਤਾ ਲੱਗ ਜਾਂਦਾ ਸੀ ਕਿ ਇਸ ਲੜਕੀ ਦਾ ਕੋਈ ਖਾਨਦਾਨੀ ਪੇਕਾ ਪਰਿਵਾਰ ਆਇਆ ਏ। ਪਰ ਅੱਜ ਇੱਥੇ ਜ਼ਮਾਨਾ ਕਿੰਨਾ ਬਦਲ ਗਿਆ। ਨਾ ਤਾਂ ਕੋਈ ਹੁਣ ਪੇਕੇ ਪਰਿਵਾਰ ਹੀ ਇਕੱਠਾ ਹੋ ਕੇ ਲੜਕੀ ਦੇ ਸਹੁਰੇ ਜਾਂਦਾ ਤੇ ਨਾ ਹੀ ਕੋਈ ਕਫਨ ਦੀ ਉਡੀਕ ਕਰਦਾ। ਇਹ ਰਸਮ ਬਹੁਤ ਹੱਦ ਤੱਕ ਘਟ ਗਈ ਹੈ ਤੇ ਆਪਣੇ ਅੰਤਿਮ ਪੜਾਅ ਵੱਲ ਪਹੁੰਚ ਚੁੱਕੀ ਹੈ। ਪਰ ਤੁਸੀਂ ਸੁਣ ਹੀ ਲਿਆ ਕਿ ਇੱਕ ਲੜਕੀ ਦੀ ਜ਼ਿੰਦਗੀ ਵਿੱਚ ਇਸ ਕਫਨ ਦੀ ਰਸਮ ਦੀ ਕਿੰਨੀ ਅਹਿਮੀਅਤ ਹੈ। Punjab ਵਿੱਚ ਹੋਣ ਦੇ ਬਾਵਜੂਦ ਵੀ ਅਸੀਂ ਰਿਸ਼ਤੇਦਾਰੀ ਵਿੱਚ ਜਾ ਕੇ ਸੁੱਖ ਦੁੱਖ ਫੋਲਣ ਨਾਲੋਂ ਫੋਨ ਤੇ ਹਾਲ ਚਾਲ ਪੁੱਛ ਕੇ ਹੀ ਸਾਰ ਦਿੰਦੇ ਹਾਂ।
ਅੱਜ ਬੇਸ਼ੱਕ ਅਸੀਂ ਪੈਸਾ ਕਮਾ ਲਿਆ ਹੈ, ਆਪਣੀ ਜ਼ਿੰਦਗੀ ਨੂੰ ਬਹੁਤ ਜ਼ਿਆਦਾ ਸੁਖਾਲਾ ਕਰ ਲਿਆ ਹੈ, ਪਰ ਖੂਨ ਦੇ ਰਿਸ਼ਤੇ ਨਾਤਿਆਂ ਨਾਲੋਂ ਅਸੀਂ ਕਿਤੇ ਨਾ ਕਿਤੇ ਥੋੜ੍ਹਾ ਦੂਰ ਹੁੰਦੇ ਜਾ ਰਹੇ ਹਾਂ। ਅਸੀਂ ਆਪਣੀ ਜ਼ਿੰਮੇਵਾਰੀਆਂ ਤੋਂ ਅੱਜ ਭੱਜ ਰਹੇ ਹਾਂ, ਪਰ ਅਜੇ ਵੀ ਕੁਝ ਨਹੀਂ ਵਿਗੜਿਆ। ਜੇ ਅੱਜ ਸਾਡੇ ਵੱਲੋਂ ਹੀ ਇਹ ਪਹਿਲ ਕੀਤੀ ਜਾਵੇ ਤਾਂ ਬਹੁਤ ਹੱਦ ਤੱਕ ਸੁਧਾਰ ਹੋ ਸਕਦਾ ਹੈ। ਸੋ ਇਹ ਸੀ ਕਫਨ ਦੀ ਰਸਮ ਦਾ ਇਤਿਹਾਸ। ਕਫਨ ਦਾ ਕੱਪੜਾ ਕੱਲਾ ਕੱਪੜਾ ਹੀ ਨਹੀਂ ਸੀ, ਸਗੋਂ ਲੜਕੀ ਦੀ ਲਹੂ ਦੀ ਸਾਂਝ ਦਾ ਇੱਕ ਪ੍ਰਗਟਾਵਾ ਸੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਤੁਸੀਂ ਵੀ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।